ਮਲੇਰਕੋਟਲਾ ਦੇ ਡਿਪਟੀ ਕਮਿਸ਼ਨਰ ਡਾਕਟਰ ਪਲਵੀ ਦੀ ਤਰਫੋਂ ਲੋਕ ਸਭਾ ਚੋਣਾਂ 2024 ਦੇ ਸਬੰਧ ਵਿੱਚ ਡਿਪਟੀ ਕਮਿਸ਼ਨਰ ਦਫ਼ਤਰ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਲੋਕ ਸਭਾ ਚੋਣਾਂ ਨੂੰ ਨਿਰਪੱਖ, ਸ਼ਾਂਤੀਪੂਰਨ ਅਤੇ ਪਾਰਦਰਸ਼ੀ ਢੰਗ ਨਾਲ ਕਰਵਾਉਣ ਅਤੇ ਆਪਣੀ ਵੋਟਾਂ ਦਾ ਸਹੀ ਇਸਤੇਮਾਲ ਕਰਕੇ ਮਜ਼ਬੂਤ ਲੋਕਤੰਤਰ ਦਾ ਹਿੱਸਾ ਬਣਨ।
ਬੇਸਿਕ ਸਾਡਾ ਪਰਪਸ, ਜਿੰਨੀ ਗਵਰਨਮੈਂਟ ਮਸ਼ੀਨਰੀ ਇੱਥੇ ਬੈਠੀ ਹੈ, ਸਾਡਾ ਇਹੀ ਹੈਗਾ ਫੇਅਰ ਐਂਡ ਇੰਪਾਰਸ਼ੀਅਲ ਇਲੈਕਸ਼ਨ ਕਰਵਾਉਣਾ, ਕਿ there should be level playing field for all the participants। ਤੇ ਉਹਦੇ ਲਈ ਜੋ ਵੀ ਸਾਡਾ ਜਾਬਤਾ ਹੈਗਾ, ਜੋ ਵੀ ਪ੍ਰੋਟੋਕੋਲ ਸਾਨੂੰ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ, ਪੰਜਾਬ ਨੇ ਦਿੱਤਾ ਹੈਗਾ, ਅਸੀਂ ਉਹਨੂੰ ਇੰਪਲੀਮੈਂਟ ਕਰਨਾ ਹੈ। ਉਹਦੇ ਲਈ ਜ਼ਿਆਦਾ ਜਿਹੜਾ ਕੰਮ ਹੈਗਾ, ਉਹ ਆ ਜਾਂਦਾ ਹੈਗਾ ਸਿਵਲ ਮਸ਼ੀਨਰੀ ਦੇ ਕੋਲ, ਜੋ ਵੀ ਇਹਨਾਂ ਨੇ ਵੋਟਰਸ ਨਾਲ ਰਿਲੇਟਡ ਜੋ ਵੀ ਆਪਣੇ ਪ੍ਰੋਗਰਾਮਸ ਕਰਨੇ ਹੈਗੇ ਆ। ਬਟ ਜਿਹੜਾ ਪ੍ਰੀਵੈਂਸ਼ਨ ਦਾ ਕੰਮ ਹੈਗਾ, ਜਿਹੜਾ ਐਨਫੋਰਸਮੈਂਟ ਦਾ ਕੰਮ ਹੈਗਾ, ਉਹ ਸਾਡਾ ਪੁਲਿਸ ਦਾ ਮੁਤੱਲਕ ਹੋ ਜਾਂਦਾ। ਤੇ ਉਹਦੇ ਲਈ ਮੈਂ ਤੁਹਾਡੇ ਨਾਲ ਥੋੜ੍ਹੇ ਜਿਹੇ ਪੁਆਇੰਟ ਸਾਂਝੇ ਕਰ ਰਿਹਾ ਜੀ। ਵਲਨਰੇਬਿਲਟੀ ਮੈਪਿੰਗ ਕਹਿੰਦੇ ਨੇ ਅਸੀਂ ਵੀ ਵਲਨਰੇਬਲ ਪਲੇਸਿਸ ਕਿਹੜੀਆਂ ਹੈਗੀਆਂ, ਵੀ ਕਿੱਥੇ ਸਾਨੂੰ ਪ੍ਰੋਬਲਮ ਆ ਸਕਦੀ ਹੈਗੀ ਹੈ। 105 ਔਰ 106 ਦੋ ਸਾਡੇ ਕੋਲ ਹਲਕੇ ਹੈਗੇ ਆ, ਸੰਗਰੂਰ ਔਰ ਫਤਿਹਗੜ੍ਹ ਸਾਹਿਬ ਲਈ, ਮਲੇਰਕੋਟਲਾ and Amargarh. If I am talking about Malerkotla, ਫਿਰ ਇੱਥੇ ਸਾਡੇ ਕੋਲ 56 ਵਲਨਰੇਬਲ ਲੋਕੇਸ਼ਨਸ ਨੇ ਐਂਡ 29 ਵਲਨਰੇਬਲ ਲੋਕੇਸ਼ਨਸ ਜਿਹੜੀਆਂ ਹੈਗੀਆਂ, ਉਹ ਸਾਡੇ ਕੋਲ ਅਮਰਗੜ੍ਹ ਦੇ ਵਿੱਚ ਹੈਗੀਆਂ। And if I am talking about vulnerable stations, ਤਾਂ 147 ਜਿਹੜੇ ਹੈਗੇ ਉਹ ਮਲੇਰਕੋਟਲਾ 'ਚ ਹੈਗੇ ਆ ਐਂਡ 56 ਜਿਹੜੇ ਆ ਉਹ ਸਾਡੇ ਕੋਲ ਅਮਰਗੜ੍ਹ ਦੇ ਵਿੱਚ ਹੈਗੇ ਆ। ਇਹਨਾਂ ਦਾ ਮਤਲਬ ਇਹ ਹੈਗਾ ਵੀ ਇਹਨਾਂ ਨੂੰ ਅਸੀਂ ਮੰਨ ਕੇ ਚੱਲਦੇ ਹੈਗੇ ਆ ਵੀ ਇੱਥੇ ਸਾਨੂੰ ਐਕਸਟਰਾ ਡਿਪਲੋਇਮੈਂਟ ਦੀ ਲੋੜ ਪਏਗੀ। ਅਸੀਂ ਆਪਣੀ ਜਿਹੜੀ ਆ ਉਹ ਰੇਜ਼ ਕੀਤੀ ਹੋਈ ਆ ਰਿਕੁਐਸਟ ਔਰ ਇਹਦੇ ਮੁਤਾਬਕ ਹੀ ਉੱਥੇ ਐਕਸਟਰਾ ਫੋਰਸ ਲੱਗੇਗੀ। ਇਹ ਤੋਂ ਨੈਕਸਟ ਆ ਜਾਂਦਾ ਸਾਡਾ ਜਿਹੜਾ ਪੁਲਿਸ ਨਾਲ ਇੰਪੋਰਟੈਂਟ ਕੰਮ ਆ ਵੀ ਜਿਹੜੀਆਂ ਪ੍ਰੀਵੀਅਸ ਈਅਰ 'ਚ FIRs ਹੁੰਦੀਆਂ ਹੈਗੀਆਂ, ਉਹਨਾਂ ਦਾ ਤੁਸੀਂ ਕੋਈ ਲੌਜੀਕਲ ਐਂਡ ਤੇ ਲੈ ਕੇ ਗਏ ਜਾਂ ਉਹ ਪੈਂਡਿੰਗ ਹੀ ਚਲੀਆਂ ਆ ਰਹੀਆਂ। And I am happy to announce ਵੀ ਸਾਡੇ ਕੋਲ ਤਿੰਨ ਹੀ ਪੁਰਾਣੀਆਂ ਸੀਗੀਆਂ FIR, ਤਿੰਨਾਂ ਦੀਆਂ ਤਿੰਨੇ ਡਿਸਪੋਜ਼ਲ ਹੋ ਗਈਆਂ। There is no pendency at all. Then there are POs, NBWs, parole jumpers and other things related to gangsters and etc., ਜਿਨ੍ਹਾਂ ਦੇ ਉੱਪਰ ਅਸੀਂ ਨਜ਼ਰ ਰੱਖਣੀ ਹੁੰਦੀ ਹੈ, ਕਿਉਂਕਿ ਤੁਸੀਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਜੇ VC ਸੁਣੀ ਆ ਤਾਂ ਉਹਨਾਂ ਨੇ ਕਿਹਾ ਸੀਗਾ ਵੀ ਇੱਥੇ ਇੱਕ ਮਨੀ ਪਾਵਰ ਹੁੰਦੀ ਹੈ, ਇੱਕ ਮਸਲ ਪਾਵਰ, ਐਂਡ ਇਹ ਸਾਰੇ ਬੰਦੇ ਮਸਲ ਪਾਵਰ ਦੇ ਵਿੱਚ ਆ ਜਾਂਦੇ ਆ। ਜਦੋਂ ਤੁਸੀਂ ਕਿਸੇ ਦੀ ਆਰਮ ਟਵਿਸਟਿੰਗ ਕਰਨੀ ਆ, ਤੁਸੀਂ ਕਿਸੇ ਨੂੰ ਡਰਾਉਣਾ ਧਮਕਾਉਣਾ, ਤੇ ਇਹਨਾਂ ਬੰਦਿਆਂ ਨੂੰ ਬੰਦੇ ਯੂਜ਼ ਕਰਦੇ ਹੈਗੇ ਆ। ਇਹਨਾਂ ਤੇ ਸਾਡੀ ਪੂਰੀ ਨਜ਼ਰ ਹੈਗੀ ਆ। ਅਸੀਂ ਸਾਰੇ ਲਿਸਟ ਆਊਟ ਕੀਤੇ ਹੋਏ ਹੈਗੇ ਆ। ਜੋ ਐਕਸ਼ਨ ਇਹਨਾਂ ਦੇ ਅਗੇਂਸਟ ਬਣਦਾ ਹੈਗਾ, ਉਹ ਅਸੀਂ ਕਰ ਰਹੇ ਹੈਗੇ ਆ। ਔਰ Within period of 2 weeks ਅਸੀਂ ਇਹਨੂੰ ਕੰਪਲੀਟ ਵੀ ਕਰ ਲਾਂਗੇ, ਕਿਉਂਕਿ ਸਾਡਾ ਇਲੈਕਸ਼ਨ ਤਾਂ ਲਾਸਟ ਲੈਗ 'ਚ ਹੈਗਾ। ਲਾਸਟਲੀ ਆ ਜਾਂਦਾ ਹੈਗਾ ਸਾਡੇ ਕੋਲ ਡੈਪੋਜੀਸ਼ਨ ਆਫ ਜਿਹੜੇ ਵੈਪਨਸ ਹੁੰਦੇ ਆ। ਉਹ ਮੈਂ ਤੁਹਾਡੇ ਰਾਹੀਂ ਵੀ ਅੱਜ ਸਾਰਿਆਂ ਨੂੰ ਇਹ ਕਨਵੇ ਕਰਨਾ ਚਾਹੁੰਦਾ। ਮੈਡਮ ਦੇ ਸਾਡੇ ਕੋਲ ਆਰਡਰ ਵੀ ਰਿਸੀਵ ਹੋ ਗਏ ਨੇ ਡੀਸੀ ਮੈਡਮ ਦੇ ਵੀ, ਇਹਦੇ ਵਿੱਚ ਇਹਨਾਂ ਨੇ ਆਰਡਰਸ ਹੀ ਕਰ ਦਿੱਤੇ ਅੰਡਰ 144 ਸੀਆਰਪੀਸੀ ਵੀ ਹੁਣ ਤੁਹਾਨੂੰ ਉਹ ਜਮ੍ਹਾਂ ਕਰਾਉਣੇ ਪੈਣਗੇ ਜਿਹੜੇ ਤੁਹਾਡੇ ਵੈਪਨ, ਲਾਇਸੈਂਸੀ ਵੈਪਨਸ ਹੈਗੇ ਆ। ਔਰ ਮੈਂ ਰਿਕੁਐਸਟ ਕਰੂੰਗਾ ਵੀ ਇਹ ਤੋਂ ਪਹਿਲਾਂ ਵੀ ਅਸੀਂ ਇਨਫੋਰਸਮੈਂਟ ਕਰੀਏ ਸ਼ੁਰੂ, ਤੁਸੀਂ ਆਪਣੇ ਆਪ ਹੀ ਜਿਹੜਾ ਜਿੱਥੇ ਵੀ ਤੁਹਾਡਾ ਦਿਲ ਕਰਦਾ, ਜਿਹੜਾ ਵੀ ਲਾਇਸੈਂਸ ਹੋਲਡਰ ਹੈਗਾ, ਜੇ ਉਹਨੂੰ ਲੱਗਦਾ ਵੀ ਮੇਰੇ ਲਈ ਸੇਫ ਜਗ੍ਹਾ ਉਹ ਹੈਗੀ ਆ ਜਿੱਥੇ ਆਰਮਸ ਡੀਲਰ ਹੈਗਾ, ਉਹਦੇ ਕੋਲ ਕਰਵਾਉਣਾ, ਉਹਦੇ ਕੋਲ ਸਲਿੱਪ ਲੈ ਕੇ ਸਾਨੂੰ ਸਲਿੱਪ ਦੀ ਕਾਪੀ ਦੇ ਦੇਵੇ। ਜੇ ਉਹਨੇ ਆਪਣੇ ਮੁਤੱਲਕ ਥਾਣੇ 'ਚ ਕਰਾਉਣਾ ਤਾਂ ਉੱਥੇ ਕਰਾ ਸਕਦਾ, ਬਟ ਇਹ ਅਸੀਂ 100% ਜਿਹੜੀ ਹੈਗੀ ਹੈ ਜੀ ਕੰਪਲਾਈਂਸ ਕਰਾਵਾਂਗੇ। And these are my point. ਬਾਕੀ ਇਹ ਤੋਂ ਐਕਸਟਰਾ ਅਸੀਂ ਜੋ ਕਰ ਰਹੇ ਹਾਂ ਉਹ ਹੈਗਾ, ਤੁਹਾਨੂੰ ਆਲਰੇਡੀ ਪਤਾ ਸੀ, ਪਿਛਲੇ ਦਿਨਾਂ 'ਚ ਸੀਸੀਟੀਵੀਜ਼ ਜਿਹੜੇ ਆ 167 ਡੈਡੀਕੇਟ ਕੀਤੇ ਆ ਮਲੇਰਕੋਟਲਾ ਕਨਸਟੀਚੁਐਂਸੀ ਲਈ। ਉਹਦਾ ਬੜਾ ਮੇਜਰ ਫੈਕਟਰ ਰਹੇਗਾ ਇਲੈਕਸ਼ਨਸ ਦੇ ਵਿੱਚ ਵੀ ਇਹਨੂੰ ਆਪਾਂ ਤੀਜੀ ਅੱਖ ਕਹਿ ਦਿੰਦੇ ਹਾਂ ਵੀ whatever is going on, that is recorded. ਤੇ ਉਹਦੀ ਸਾਡੇ ਕੋਲ ਇੱਕ ਮਹੀਨੇ ਦੀ ਰਿਕਾਰਡਿੰਗ ਹੈਗੀ ਆ। ਸਾਡੇ ਕੋਲ ਚੱਪੇ ਚੱਪੇ ਤੇ ਸੀਸੀਟੀਵੀ ਲੱਗਾ ਹੈਗਾ ਤੇ we are monitoring it and we will be monitoring it. ਇਹ ਤੋਂ ਇਲਾਵਾ ਸਾਡੇ ਕੋਲ ਪੈਰਾਮਿਲਟਰੀ ਜਿਹੜੀ ਫੋਰਸ ਹੈਗੀ ਆ, ਉਹਦੀ ਇੱਕ ਸਾਡੇ ਕੋਲ ਪਲਟੂਨ ਆਲਰੇਡੀ ਆ ਗਈ ਹੈਗੀ ਆ, ਉਹਨੂੰ ਅਸੀਂ ਫੀਲਡ 'ਚ ਤੈਨਾਤ ਕੀਤਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਜਿੱਦਾਂ ਜਿੱਦਾਂ ਇਲੈਕਸ਼ਨਸ ਖਤਮ ਹੋ ਜਾਣਗੀਆਂ, ਜਿਸ ਜਿਸ ਸਟੇਟ 'ਚ ਸਾਨੂੰ ਹੋਰ ਐਕਸਟਰਾ ਜਿਹੜੀ ਆ ਉਹ ਮੈਨ ਪਾਵਰ ਮਿਲੇਗੀ, ਉਹਨਾਂ ਨੂੰ ਵੀ ਫੀਲਡ 'ਚ ਲਾਵਾਂਗੇ। ਤੇ ਮੈਂ ਤੁਹਾਡੇ ਰਾਹੀਂ ਫਿਰ ਇਨਸ਼ੋਰ ਕਰਦਾ ਮੈਡਮ ਡੀਸੀ ਨੂੰ ਵੀ ਔਰ ਤੁਹਾਨੂੰ ਸਾਰਿਆਂ ਨੂੰ ਕਿ ਅਸੀਂ ਬਿਲਕੁਲ ਫੇਅਰ ਇਲੈਕਸ਼ਨ ਕਰਾਵਾਂਗੇ। ਇਹਦੇ ਲਈ ਕਿਸੇ ਨੂੰ ਕੋਈ ਸ਼ੱਕ ਨਹੀਂ। Thank you.
ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਹਾਲ ਹੀ ਵਿੱਚ ECI ਦੇ ਵੱਲੋਂ ਪੂਰੇ ਦੇਸ਼ ਦੇ ਲਈ ਇਲੈਕਸ਼ਨ ਸ਼ਡਿਊਲ ਅਨਾਉਂਸ ਕੀਤਾ ਗਿਆ ਹੈ, ਜਿਹਦੇ ਵਿੱਚ ਪੰਜਾਬ ਦੇ ਵਿੱਚ 1 ਜੂਨ ਨੂੰ ਪੋਲ ਡੇ ਹੈ। ਤੇ ਅੱਜ ਰਨ ਅਪ ਟੂ ਇਲੈਕਸ਼ਨਸ ਦੇ ਤਹਿਤ ਹੀ ਤੁਹਾਨੂੰ ਸਾਰਿਆਂ ਨੂੰ ਅਸੀਂ ਜਿਹੜਾ ਸਾਡਾ ਡਿਸਟ੍ਰਿਕਟ ਹੈ ਮਲੇਰਕੋਟਲਾ, ਉਹਦੇ ਵਿੱਚ ਇੱਕ ਅਸੀਂ ਆਪਣੀ ਟੀਮ ਦੇ ਨਾਲ ਜਾਣੂ ਕਰਵਾਉਣਾ ਚਾਹੁੰਦੇ ਹਾਂ ਐਂਡ ਜੋ ਸਾਡੀ ਹੁਣ ਤੱਕ ਦੀ ਕੀਤੀ ਗਈ ਤਿਆਰੀ ਹੈ ਇਲੈਕਸ਼ਨ ਦੇ ਲਈ, ਉਹਦੇ ਬਾਰੇ ਤੁਹਾਡੇ ਨਾਲ ਅਸੀਂ ਸ਼ੇਅਰ ਕਰਨਾ ਚਾਹੁੰਦੇ ਹਾਂ। ਸਭ ਤੋਂ ਪਹਿਲਾਂ ਮੈਂ ਆਪਣਾ ਇੰਟਰੋਡਕਸ਼ਨ ਦਿੰਦੀ ਹਾਂ। ਮੈਂ ਪਲਵੀ, ਮੈਂ ਬਤੌਰ ਡਿਸਟ੍ਰਿਕਟ ਇਲੈਕਸ਼ਨ ਆਫੀਸਰ ਜ਼ਿਲ੍ਹਾ ਮਲੇਰਕੋਟਲਾ ਵਿੱਚ ਆਪਣੀ ਡਿਊਟੀ ਨਿਭਾਵਾਂਗੀ। ਮਲੇਰਕੋਟਲਾ ਡਿਸਟ੍ਰਿਕਟ ਦੇ ਵਿੱਚ ਦੋ ਏਸੀਜ਼ ਹੈ, 105 ਮਲੇਰਕੋਟਲਾ, ਜਿਹੜੀ ਕਿ ਸੰਗਰੂਰ ਪਾਰਲੀਮੈਂਟਰੀ ਕਨਸਟੀਚੁਐਂਸੀ ਦੇ ਵਿੱਚ ਕਵਰ ਹੋਏਗੀ। ARO SDM Malerkotla madam Aparna ਰਹਿਣਗੇ।
ਦੂਸਰੀ 106 ਏਸੀ ਜਿਹੜੀ ਅਮਰਗੜ੍ਹ ਹੈ, ਉਹਦੇ ਵਿੱਚ that will be covered in parliamentary constituency Fatehgarh, ਤੇ ਐਸਡੀਐਮ ਅਹਿਮਦਗੜ੍ਹ ਗੁਰਮੀਤ ਜਿਹੜੇ ਹੈ ਉਹ ਏਆਰਓ ਰਹਿਣਗੇ। ਮੇਰੇ ਨਾਲ ਏਡੀਓ ਰਾਜਪਾਲ ਸਿੰਘ ਪਾਂਦੀ ਜੀ ਹੁਣੇ ਨਵੇਂ ਪੋਸਟਡ ਹੈ। He will be additional district election officer. SSP ਸਾਹਿਬ ਮੇਰੇ ਨਾਲ ਹੈ, ਜਿਹੜਾ ਕਿ ਸਾਰੇ ਜ਼ਿਲ੍ਹੇ ਦੇ ਵਿੱਚ ਲਾਅ ਐਂਡ ਆਰਡਰ the situation ਨੂੰ ਮੇਨਟੇਨ ਰੱਖਣਗੇ। ਸਭ ਤੋਂ ਪਹਿਲਾਂ ਮੈਂ ਡਿਸਟ੍ਰਿਕਟ ਪ੍ਰੋਫਾਈਲ ਤੁਹਾਡੇ ਨਾਲ ਸ਼ੇਅਰ ਕਰਨਾ ਚਾਹਾਂਗੀ। ਮਲੇਰਕੋਟਲਾ ਜ਼ਿਲ੍ਹਾ ਦੇ ਵਿੱਚ ਟੋਟਲ ਵੋਟਰਸ 3,23,035 ਟੋਟਲ ਵੋਟਰਸ ਹੈ, ਜਿਹਦੇ ਵਿੱਚ ਮੇਲ ਵੋਟਰਸ ਹੈ 1,70,856, ਫੀਮੇਲ ਵੋਟਰਸ ਹੈ 1,52,168। ਇਹਦੇ ਵਿੱਚ PWD voters 2007 ਤੇ ਟਰਾਂਸਜੈਂਡਰਸ ਵੋਟਰਸ 11 ਹੈ। 18 ਟੂ 19 ਬ੍ਰੈਕਟ ਦੇ ਵਿੱਚ ਜਿਹੜੇ ਵੋਟਰਸ ਨਵੇਂ ਅਸੀਂ ਐਨਰੋਲ ਕਰ ਪਾਏ ਹੈਗੇ ਆ, ਉਹਦਾ ਨੰਬਰ 6908 ਹੈ। ਸਰਵਿਸ ਵੋਟਰਸ 1095 ਤੇ ਉਹ ਵੋਟਰਸ ਜਿਨ੍ਹਾਂ ਦੀ ਏਜ 100 ਪਲੱਸ ਹੈ, ਉਹਨਾਂ ਦੀ ਗਿਣਤੀ 73 ਹੈ। ਪੋਸਟਲ ਬੈਲਟ ਦੇ ਨਾਲ 4805 ਵੋਟਰਸ ਐਨਰੋਲ ਹੈ। ਪੋਲਿੰਗ ਸਟੇਸ਼ਨਸ ਦੀ ਗੱਲ ਕਰੀਏ ਤੇ ਸਾਡੇ ਕੋਲ 400 ਪੋਲਿੰਗ ਸਟੇਸ਼ਨਸ ਹੈ, ਜਿਹਦੇ ਵਿੱਚ ਅਸੀਂ 10 ਮਾਡਲ ਪੋਲਿੰਗ ਸਟੇਸ਼ਨਸ ਬਣਾਵਾਂਗੇ, 5 ਪਰ ਏਸੀਜ਼। ਪਿੰਕ ਬੂਥ, ਜਿਹਨੂੰ ਕਿ ਆਲ ਫੀਮੇਲ ਵੋਟਰਸ ਮੈਨ ਕਰਨਗੀਆਂ, ਉਹਦੇ ਵਿੱਚ ਸਾਰਾ ਫੀਮੇਲ ਸਟਾਫ ਹੋਏਗਾ, ਉਹ ਅਸੀਂ ਦੋ ਬਣਾਵਾਂਗੇ ਹਰ ਕਨਸਟੀਟੂਐਂਸੀ ਦੇ ਵਿੱਚ ਇੱਕ। PWD booth ਵੀ ਇਸੇ ਤਰ੍ਹਾਂ ਅਸੀਂ PWD man power ਦੇ ਨਾਲ ਅਸੀਂ ਉੱਥੇ ਸੈਟਅਪ ਕਰਾਂਗੇ। ਉਹ ਵੀ ਇੱਕ ਪਰ ਕਨਸਟੀਟੂਐਂਸੀ, ਟੋਟਲ ਦੋ ਦੀ ਗਿਣਤੀ 'ਚ ਰਹਿਣਗੇ। ਇਸੇ ਤਰ੍ਹਾਂ ਅਸੀਂ ਯੂਥ ਮੈਨੇਜਡ ਬੂਥਸ ਦਾ ਵੀ ਉਪਰਾਲਾ ਕਰਾਂਗੇ ਕਿ ਜਿਹਦੇ ਵਿੱਚ ਸਾਰੇ ਯੂਥ ਜਿਹੜੇ ਹੈ ਉਹ ਨਾਲ ਇੰਗੇਜ ਹੋਣ। ਉਹ ਵੀ ਅਸੀਂ 1 ਪਰ ਏਸੀ ਰੱਖਾਂਗੇ, ਟੋਟਲ 2 ਇਨ ਨੰਬਰ। ਸਾਡੇ ਕੋਲ with election announcement immediately model code of conduct ਲੱਗ ਜਾਂਦਾ ਹੈ ਤੇ ਉਸੇ ਦਿਨ ਤੋਂ ਹੀ ਸਾਡੀਆਂ ਜਿਹੜੀਆਂ ਟੀਮਸ ਹੈ, ਜੋ ਵੀ ਇਲੈਕਸ਼ਨ ECI ਦੀ ਗਾਈਡਲਾਈਨਸ ਤਹਿਤ ਟੀਮਸ ਬਣਾਉਣੀਆਂ ਹੁੰਦੀਆਂ ਹੈ, ਉਹਦੇ ਵਿੱਚ ਜੋ ਵੀ ਸੈੱਲ ਕਮ ਇਨਟੂ ਪਲੇਸ, ਉਹ ਵੀ ਸਾਡਾ ਕੰਮ ਸ਼ੁਰੂ ਹੋ ਚੁੱਕਿਆ ਹੈ। ਸੀ ਵਿਜਿਲ ਟੀਮ ਅਸੀਂ ਬਣਾਈ ਹੈ, ਜੋ ਵੀ ਸਾਰਾ ਬੀਇੰਗ ਵਿਜੀਲੈਂਟ ਉਹ ਰਹਿਣਗੇ, ਸਾਰਾ ਚੈੱਕ ਕਰਨਗੇ, ਜੋ ਵੀ ECI ਦੀ ਗਾਈਡਲਾਈਨਸ ਹੈ ਉਹਨਾਂ ਦੀ ਪਾਲਣਾ ਕਰਵਾਉਣ ਲਈ। ਤਿੰਨ ਸੀ ਵਿਜਿਲ ਟੀਮਸ ਸਾਡੇ ਕੋਲ ਇਸ ਵੇਲੇ ਮੌਜੂਦ ਹਨ। ਕੰਟਰੋਲ ਰੂਮ ਕੰਪਲੇਂਟ ਸੈੱਲ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਵੀ ਤਿੰਨ ਹੈ, ਇੱਕ ਡਿਸਟ੍ਰਿਕਟ ਲੈਵਲ ਤੇ ਤੇ ਦੋ AROs level ਤੇ।
ਡਿਸਟ੍ਰਿਕਟ ਲੈਵਲ ਕੰਪਲੇਂਟ ਸੈੱਲ ਦਾ ਵੀ ਨੰਬਰ ਤੁਹਾਡੇ ਨਾਲ, ਲੈਂਡਲਾਈਨ ਨੰਬਰ ਹੈ, ਇਹ ਵੀ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ। FSTs ਵੀ ਸਾਡੇ ਕੋਲ 18 ਹੈ।